ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਭਰਾ ਆਪਣੇ Facebook page ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਤਪਾ। ਬਾਈ ਰੇਸ਼ਮ ਕੋਲੇ ਪਹੁੰਚੇ ਆ। ਬਾਈ ਦਾ ਵਪਾਰ ਦਾ ਕੰਮ ਆ ਤੇ ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਵੱਛੀਆਂ ਪ੍ਰਤੀ ਆਪਾਂ ਲੈਂਦੇ ਆ ਬਾਈ ਤੋਂ ਡਿਟੇਲ। ਬਹੁਤ ਸੋਹਣੇ ਨਗ ਆ ਬਾਈ ਕੋਲੇ ਤੇ ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ ਜੀ?
ਹਾਂ, ਠੀਕ ਹੈ।
ਬਾਈ, ਵਪਾਰ ਦਾ ਕੰਮ ਆਪਣਾ?
ਹਾਂ, ਵਪਾਰ ਦਾ।
ਆਪਣਾ ਐਡਰੈਸ ਕਨਫਰਮ ਕਰੋ ਜੀ।
ਐਡਰੈਸ ਵੀਰੇ, ਨਾਮ ਰੇਸ਼ਮ ਸਿੰਘ।
ਹਾਂਜੀ।
ਪਿੰਡ ਸੰਧੂ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ।
ਤਹਿਸੀਲ ਤਪਾ।
ਨੇੜੇ ਪਿੰਡ ਇਧਰੋਂ ਭਦੌੜ ਕੱਲੋਂ ਆ ਗਿਆ ਆਪਾਂ।
ਭਦੌੜ, ਨੈਣੇਵਾਲ।
ਤੇ ਨੈਣੇ ਵਾਲਾ।
ਹਾਂ।
ਤੇ ਇਧਰੋਂ ਤਪੇ ਕੰਨੇ ਹੋ ਗਿਆ ਰਾਈਆ।
ਰਾਈਆ।
ਤੇ ਬੱਲੋ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਨੜਿੰਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਹਾਂਜੀ। ਠੀਕ ਹੈ ਜੀ। ਤੇ ਬਾਈ, ਵਪਾਰ ਦਾ ਕੰਮ ਹੈ ਨਾ?
ਹਾਂਜੀ ਹਾਂਜੀ।
ਤੇ ਅੱਜ ਦੀ ਵੀਡੀਓ 'ਚ ਆਪਾਂ ਕਿੰਨੇ ਨਗ ਵਿਖਾਉਣੇ ਆ ਬਾਈ?
ਦੋ ਨਗ ਆ ਵੀਰੇ, ਇੱਕ ਜਰਸੀ ਆ, ਇੱਕ ਐਚ ਐਫ।
ਠੀਕ ਹੈ ਜੀ। ਤੇ ਪਹਿਲੇ ਨੰਬਰ ਆਪਾਂ ਜਰਸੀ ਤੋਂ ਹੀ ਸ਼ੁਰੂ ਕਰਦੇ ਹਾਂ। ਬਹੁਤ ਸੋਹਣੀ ਜਰਸੀ ਵੱਛੀ ਆ ਬਾਈ ਕੋਲੇ। ਤੇ ਬਾਈ, ਇਹਦੀ ਉਮਰ ਦੱਸੋ ਕਿੰਨੀ ਆ?
ਇਹਦੀ ਉਮਰ ਵੀਰੇ ਅੱਠ ਮਹੀਨਿਆਂ ਦੀ ਆ।
ਅੱਠ ਮਹੀਨੇ ਉਮਰ ਹੈ ਇਹਦੀ। ਤੇ ਖੀਰੀ ਹੈ ਹਜੇ ਦੰਦੋਂ।
ਹਾਂ, ਪੰਜਾਬ ਵਾਲੀ ਪਿਓਰ ਜਰਸੀ ਆ, ਪੰਜਾਬ ਵਾਲੀ ਬੱਚੀ ਆ।
ਪਿਓਰ ਪੰਜਾਬ ਵਾਲੀ ਜਰਸੀ ਆ।
ਹਾਂ, ਬੋਦੀ ਬਾਦੀ ਦਿਖਾ ਦੇ, ਦੰਦੋਂ ਖੀਰੀ ਆ।
ਤੇ ਹਾਂ, ਇਹਨੂੰ ਕਰੋ, ਫੇਸ ਕੁਆਲਿਟੀ ਕਰੋ ਚੈੱਕ। ਬਹੁਤ ਸੋਹਣੀ ਫੇਸ ਕੁਆਲਿਟੀ ਆ, ਛੋਟਾ ਕੰਨ, ਗੋਲ ਤੇ ਬੋਦੀ ਵਾਲੀ ਵੱਛੀ ਆ।
ਛੋਟਾ ਕੰਨ।
ਤੇ ਸਾਰੇ ਜਰਸੀ ਵਾਲੇ ਕਰੈਕਟਰ ਵੱਛੀ ਚ ਪੂਰੇ ਆ। ਤੇ ਬਾਈ, ਖੋਲ ਕੇ ਆਪਾਂ ਤੋਰਾ ਵੀ ਵਿਖਾ ਦਈਏ।
ਹਾਂ, ਤੋਰਾ ਦਿਖਾ ਦਿੰਦਾ, ਥਣ ਦਿਖਾ ਦੇ ਬਾਈ।
ਹਾਂ, ਤੇ ਲੂਈ ਲਾਈਨ ਜਮਾ ਦੁੱਧ ਵਾਲੀ ਆ, ਹਜੇ ਬੱਚਾ ਹੀ ਆ। ਬਹੁਤ ਸੋਹਣੀ ਕੁਆਲਿਟੀ ਆ।
ਹਾਂ, ਚਾਰ ਥਣ।
ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ, ਕੱਲਾ ਕੱਲਾ ਥਣ ਆ, ਕੋਈ ਫੋਟ ਛਾਂਗ ਨਹੀਂ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ। ਤੇ ਬਹੁਤ ਸੋਹਣੀ ਜਰਸੀ ਬਰੀਡ ਚ ਪੈਂਦੀ ਵੱਛੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਕੰਨ, ਗੋਲ ਬੋਦੀ ਵਾਲੀ ਵੱਛੀ ਆ। ਲਿਆ ਬਾਈ, ਖੋਲ ਲਿਆ। ਵਪਾਰ ਦਾ ਕੰਮ ਆ, ਬਾਈ ਕੋਲੇ ਬਹੁਤ ਸੋਹਣੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ।
ਤੋਰਾ ਤਾਰਾ ਦੇਖ ਕੀ ਬਾਤ
ਤੋਰਾ ਤਾਰਾ ਤਾਂ ਦੇਖੋ, ਘੋੜੀ ਵਰਗੀ ਆ। ਤੇ ਪੂਰੀ ਐ ਤੋਰਾ ਤਾਰਾ ਓਕੇ ਦੀ ਰਿਪੋਰਟ ਆ ਬਿਲਕੁਲ।
ਐ ਨਹੀਂ ਢਿੱਡਲ ਜੀ ਆ।
ਤੇ ਕਰੋ ਚੈੱਕ, ਬਾਡੀ ਬਣਤਰ ਬਹੁਤ ਸੋਹਣੀ ਆ।
ਖੜਨੀ ਖੁਰਨੀ ਕੰਨ ਕੁੰਨ।
ਖੜਨੀ ਖੁੜਨੀ ਬਾਕੀ ਐ ਤੋਂ ਉੱਪਰੋਂ ਸਟੇਟ ਆ ਬਿਲਕੁਲ।
ਹੂੰ।
ਤੇ ਜਰਸੀ ਬਰੀਡ ਦੀ ਜਿਹੜੇ ਵੀ ਭਰਾ ਨੇ ਕੋਈ ਵ- ਵਹਿੜ ਤਿਆਰ ਕਰਨੀ ਹੋਵੇ, ਬਹੁਤ ਸੋਹਣੀ ਵਹਿੜ ਤਿਆਰ ਹੋਊਗੀ। ਖੁੱਲੇ ਹੱਡ ਪੈਰਾਂ ਦੀ ਆ, ਕੋਈ ਐ ਨਾ ਹਿਮਾਚਲ ਵਾਲੀ ਨਾ ਵੱਛੀ ਸਮਝੇ ਵੀ ਕੋਈ ਛੋਟੀ ਜੀ ਵੀ ਕੋਈ ਗੁੱਟਰੀ ਜੀ ਰਹੂਗੀ।
ਪੰਜਾਬ ਵਾਲੀ ਬੱਚੇ ਟੋਆ ਦੇ।
ਸਿਰ 'ਚ ਟੋ- ਵੇਖੋ ਟੋਆ ਦੇਖੋ, ਮੋਟੀ ਅੱਖ ਹੈ ਤੇ ਕੰਨ ਛੋਟਾ ਕੰਨ ਆ, ਬੋਦੀ ਵਾਲੀ ਵੱਛੀ ਆ।
ਕੰਨ ਦੇ ਛੋਟਾ ਕੰਨ।
ਲੈ ਚੱਲੋ ਵੀਰੇ। ਤੇ ਬਾਕੀ ਤੋਰਾ ਤਾਰਾ ਤਾਂ ਓਕੇ ਦੀ ਰਿਪੋਰਟ ਆ, ਪੂਰੇ ਦੜੰਗੇ ਹੀ ਲਾਉਂਦੀ ਆ। ਤੇ ਬਾਕੀ ਐ ਚੰਗੀ ਸੰਭੀ ਪਲੀ ਆ, ਕੋਈ ਐ ਨਹੀਂ ਵੀ ਕੋਈ ਮਰੀ ਜੀ, ਕੋਈ ਹੰਭੀ ਜੀ ਨਹੀਂ ਗੀ।
ਹਾਂ ਹਾਂ, ਚੰਗੀ। ਨਾ ਨਾ, ਕੋਈ ਐ ਨਹੀਂ ਢਿੱਡਲ ਜੀ ਹੈਗੀ।
ਬਹੁਤ ਸੋਹਣੀ ਚੰਗੀ ਬੋਡੀ ਬਣਤਰ ਦੀ ਆ, ਚੰਗਾ ਵਜਨ ਆ ਵੱਛੀ ਦਾ।
ਤੇ ਹੋਰ ਮੰਨ ਕੇ ਚੱਲੋ ਇੱਕ ਗੱਟਾ ਫੀਡ ਦਾ ਖਾ ਕੇ ਦੋ ਮਹੀਨਿਆਂ ਨੂੰ ਇਹਨੇ ਸੀਮਨ ਲੈ ਲੈਣਾ।
ਹਾਂ, ਬੱਚੀ ਤਿਆਰ ਹੁੰਦੀ ਹੈ ਯਾਰ, ਐ ਨਹੀਂ ਗਰਮੀ ਦੇ ਵਿੱਚ ਹੌਂਕੀ ਜੇ ਜਾਊਗੀ।
ਹਾਂ ਹਾਂ, ਬਾਕੀ ਗਰਮੀ ਦੀ ਤਾਂ ਇਹ ਨਸਲੀ ਹੈ ਬਾਈ, ਕੋਈ ਗਰਮੀ ਗੁਰਮੀ ਤਾਂ ਇਹ ਨਾਂ ਦੇ ਬਰੋਬਰ ਹੀ ਮੰਨਦੇ ਆ। ਤੇ ਬਾਈ ਫਿਰ ਆਪਾਂ ਇਹਨਾਂ ਦੇ ਰੇਟ ਆ ਜਿਹੜੇ
ਰੇਟ ਵੀਰੇ ਫੋਨ ਤੇ ਕਰਾਂਗੇ, ਜੋੜੇ ਦਾ ਮੁੱਲ ਕਰਾਂਗੇ ਆਪਾਂ ਜਾਇਜ਼ ਹੀ ਜਮਾ, ਅੱਜ ਆਫਰ ਹੀ ਲਾਉਣਾ ਮਨ।
ਜੋੜੇ ਦਾ ਮੁੱਲ ਹੀ ਕਰੋਗੇ ਕਰੋਗੇ ਫੋਨ ਤੇ ਰੇਟ ਜਾਇਜ਼ ਹੋਊਗਾ?
ਹਾਂ, ਜਮਾ ਜਾਇਜ਼ ਆਫਰ ਹੀ ਆ। ਜੋੜੇ ਦਾ ਮੁੱਲ ਊਂ ਆਪਾਂ ਜੇ ਕਰਾਉਣਾ ਚਾਲੀ ਹਜ਼ਾਰ ਆ, ਉਹਦੇ ਵਿੱਚੋਂ ਤੇਰੀ ਵੀਡੀਓ ਜੇ ਕਿ ਦੇਖ ਕੇ ਆਉਂਦਾ ਹਜ਼ਾਰ ਰੁਪਿਆ ਛੋੜ ਕਰ ਰਹੇ ਹਾਂ, ਉਨਤਾਲੀ ਹਜ਼ਾਰ ਦੇ ਬੱਚੇ ਦੇ ਦੇਂਗੇ।
ਠੀਕ ਹੈ, ਠੀਕ ਠੀਕ ਹੈ ਠੀਕ ਹੈ ਜੀ। ਇੱਕ ਜਰਸੀ ਬਰੀਡ ਦੀ ਵੱਛੀ ਹੈ ਤੇ ਇੱਕ ਬਾਈ ਕੋਲੇ ਐਚ ਐਫ ਆ, ਉਹ ਵੀ ਵਿਖਾਉਂਦੇ ਆ। ਤੇ ਬਾਈ ਕਹਿੰਦਾ ਵੀ ਆਪਾਂ ਜੋੜੇ ਦਾ ਰੇਟ ਹੀ ਕਰਨਾ, ਰੇਟ ਆਪਾਂ ਕਰਨਾ ਚਾਲੀ ਹਜ਼ਾਰ ਰੁਪਏ ਜੋੜੇ ਦਾ। ਬਾਕੀ ਬਾਈ ਦੇ ਨਾਲ ਫੋਨ ਤੇ ਗੱਲਬਾਤ ਕਰ ਲਿਓ। ਤੇ ਬਾਈ ਕਹਿੰਦਾ ਉਹ ਆਫਰ ਹੀ ਆ ਅੱਜ ਵੀ ਇੱਕ ਤਾਂ ਜਰਸੀ ਬਰੀਡ ਚ ਪੈਂਦੀ ਵੱਛੀ, ਬਹੁਤ ਸੋਹਣੀ ਨਸਲ, ਚੰਗੀ ਨਸਲ ਆ, ਤੇ ਬਾਕੀ ਵੱਛੀ ਦੇ ਕਰੈਕਟਰ ਬਹੁਤ ਸੋਹਣੇ ਆ। ਤੇ ਦੂਜੇ ਨੰਬਰ ਤੇ ਹੈਗੀ ਆ ਬਾਈ ਕੋਲੇ ਐਚ ਐਫ ਵੱਛੀ। ਇਹਦੀ ਉਮਰ ਦੱਸੋ ਬਾਈ ਕਿੰਨੀ ਆ?
ਇਹਦੀ ਉਮਰ ਬਾਈ ਦਸ ਕੁ ਮਹੀਨੇ ਦੀ ਆ।
ਦਸ ਕੁ ਮਹੀਨੇ ਉਮਰ ਹੈ ਇਹਦੀ, ਖੀਰੀ ਆ ਪਿਓਰ, ਪਿੱਠ ਪੁੜਾ।
ਹਾਂ, ਦੰਦੋਂ ਪਿਓਰ ਖੀਰੀ ਆ। ਬੱਸੀ ਦਾ ਪਿੱਠ ਪੁੜਾ ਤੇ ਢਾਂਚਾ ਦਿਖਾ ਦੇ ਕਿਵੇਂ
ਸਹੀ ਗੱਲ ਆ ਬਾਈ, ਕਿਆ ਬਾਤਾਂ ਹੀ ਆ, ਰੰਗ ਚਮਕ ਦਮਕ ਬਹੁਤ ਆ ਬਾਈ।
ਸਟ੍ਰਕਚਰ ਦੇਖ ਬੱਸੀ ਦਾ।
ਦੇਖ ਥਣ ਦਿਖਾਇਓ ਉਹਦੇ, ਚਾਰ ਹੀ ਥਾਣਾ ਤੇ ਮੋਟੇ ਮੋਟੇ ਥਣ ਆ, ਕੋਈ ਐ ਨਹੀਂ ਵੀ ਕੋਈ ਨਿੱਕੇ ਨਿੱਕੇ ਨਿਸ਼ਾਨ ਜਿਹੇ ਹੁੰਦੇ ਆ, ਪੂਰੇ ਐ ਮੋਟੇ ਮੋਟੇ ਥਣ।
ਥਣ ਚਾਰ ਆ ਬਾਈ, ਗੁਲਾਬੀ ਥਣ। ਹਾਂ, ਥੋੜਾ ਜਿਹਾ ਨਾ ਇੱਕ ਮਾੜਾ ਜਿਹਾ ਵੀਰੇ ਦੱਸਣਾ ਇਹਦੇ ਆਪਾਂ, ਕੋਈ ਆਪਾਂ ਉੱਲਾ ਨਹੀਂ ਰੱਖਣਾ, ਕੋਈ ਝੂਠ ਵਾਲੀ ਗੱਲ ਨਹੀਂ ਕਰਨੀ ਆਪਾਂ, ਹਨਾ।
ਹਾਂ ਸਹੀ ਗੱਲ ਆ ਬਾਈ। ਹਾਂਜੀ,
ਇਹਦੇ ਥੋੜਾ ਜਿਹਾ ਕਣਕ ਦੇ ਦਾਣੇ ਜਿੰਨਾ ਨਿਸ਼ਾਨ ਆ, ਉਹ ਕੋਈ ਦੁੱਖ ਨਹੀਂ।
ਮਣ ਮਣਾ ਜਾਇਆ ਹੈਗਾ ਉਹ ਨਾਂ ਦੇ ਨੋ ਨਾ ਹੀ ਚੱਲੇ ਹਨਾ।
ਹਾਂ, ਮੁਣ ਮਣਾ ਜਾ। ਹਾਂ, ਨਾ ਹੀ ਚੱਲੇ, ਪਿੱਛੇ ਆ ਉਹ ਥੋੜਾ ਜਿਹਾ ਬਸ।
ਹਾਂ ਨਾ ਹੀ ਚੱਲੇ, ਪਿੱਛੇ ਆ ਮੈਂ ਦੇਖ ਲਿਆ ਬਾਈ।
ਹਾਂ, ਥਣਾਂ ਦੇ ਨਾਲ ਨਹੀਂ। ਦੰਦ ਦਿਖਾ ਦੇ, ਦੰਦੋਂ ਖੀਰੀ ਆ।
ਨਹੀਂ ਸਹੀ ਗੱਲ ਆ, ਕਈ ਵਾਰੀ ਕੋਈ ਵੀਰ ਭਰਾ ਦੂਰੋਂ ਆਉਂਦਾ ਵੀਰ ਚੱਲ ਕੇ ਤੇ ਮੁੜ ਕੇ ਫਿਰ ਗੱਲ ਹੋਰ ਨਿਕਲਦੀ ਆ।
ਹਾਂ,
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਛੋਟਾ ਕੰਨ ਆ, ਬੋਦੀ ਵਾਲੀ ਵਹਿੜ ਆ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ ਬਾਈ।
ਬੋਦੀ ਬਾਦੀ ਦਿਖਾ ਦੇ, ਛੋਟਾ ਕੰਨ, ਦੰਦ ਦਿਖਾ ਦੇ।
ਦੰਦ ਦਿਖਾ ਦਿਓ, ਬਿਲਕੁਲ ਖੀਰੀ ਕੱਚੀ ਵਹਿੜ। ਸਹੀ ਗੱਲ ਆ ਬਾਈ, ਹਜੇ ਤਾਂ ਕੋਈ ਵਿਰਲ ਵੀ ਨਹੀਂ ਪਾਈ।
ਨਾ ਨਾ ਨਾ, ਪਿਓਰ ਖੀਰੀ ਆ ਮਨ।
ਤੇ ਖੋਲ ਲਓ ਬਾਈ, ਤੋਰਾ ਦਿਖਾਈਏ।
ਗੱਟਾ ਲੈ ਕੇ ਬਸੀ ਇੱਕ ਇੱਕ ਗੱਟਾ ਖਾ ਕੇ ਬਸੀ ਟੀਕਾ ਲੈ।
ਹਾਂ, ਇੱਕ ਗੱਟਾ ਇੱਕ ਗੱਟਾ ਫੀਡ ਦਾ ਚਾਰ ਕੇ ਕੋਈ ਚੰਗੀ ਸੇਵਾ ਸੰਭਾਲਣਾ ਤੇ ਸੀਮਨ ਲੈ ਲੈਣਾ ਵੱਛੀ ਨੇ, ਸਾਂਭਣ ਵਾਲਾ ਬੰਦਾ।
ਹਾਂ, ਕੋਈ ਸਾਹਮਣੇ ਵਾਲਾ ਬੰਦਾ ਲੈ ਗਿਆ ਨਾ ਬੱਸੀ, ਕੋਈ ਕਿਆ ਬਾਤਾਂ ਹੀ ਬਣ ਜਾਣੀ।
ਸਹੀ ਗੱਲ ਆ, ਪੂਰੇ ਵਧੀਆ ਕੱਦ ਕਾਠ ਦੀ ਹੈ, ਜਿਹੜੇ ਹਿਸਾਬ ਨਾਲ ਇਹਦੀ ਉਮਰ ਆ ਸਾਢੇ ਦਸ ਮਹੀਨਿਆਂ ਦੀ ਉਮਰ ਆ ਤੇ ਕੱਦ ਕਾਠ ਬਹੁਤ ਵਧੀਆ।
ਜਿਹੜਾ ਆਪਾਂ ਰੇਟ ਕਰਿਆ ਨਾ ਇਹਦਾ, ਮੰਨ ਲਾ ਇੰਨੇ ਦਾ ਦੁੱਧ ਅਸੀਂ ਪੀ ਗਏ ਹੋਣਗੀਆਂ, ਹਨਾ।
ਸਹੀ ਗੱਲ ਆ ਬਾਈ, ਜੇ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਉਦੋਂ ਜ਼ਿਆਦਾ ਖਾ ਪੀ ਜਾਂਦੀਆਂ ਇਹ, ਤੇ ਜਿਹੜੇ ਹਿਸਾਬ ਨਾਲ ਤਿਆਰ ਹੋਈ ਵੀ ਆ ਵੱਛੀ, ਪਾਲ ਪਲੋਸ ਕੇ ਮੰਨ ਕੇ ਚੱਲੋ ਬਾਈ ਤੁਹਾਨੂੰ ਕੋਈ ਜਾਇਜ਼ ਨਫੇ ਨਾਲ ਆਪਦੇ ਨਾਲ ਦਿੰਦਾ ਤੇ ਬਹੁਤ ਸੋਹਣੀ ਬਾਡੀ ਬਣਤਰ ਆ।
ਖੜਨਾ ਖੁੜਨੀ ਦੇਖ ਬੱਚੀ ਦੀ, ਖੜਨੀ ਖੁੜਨੀ ਦੇਖ। ਆਪਾਂ ਬਾਹਲਾ ਨਹੀਂ, ਹਜ਼ਾਰ ਪੰਦਰਾਂ ਸੌ ਹੀ ਬੱਚਾ ਦੇਣਾ।
ਸਹੀ ਗੱਲ ਆ, ਨਹੀਂ ਠੀਕ ਆ, ਜਾਇਜ਼ ਕੰਮ ਚੱਲੀ ਆ ਵੀ ਬਾਈ, ਵਧੀਆ ਰਹਿੰਦਾ।
ਖੜਨੀ ਖੁੜਨੀ ਦੇਖ ਬੱਚੀ। ਕੱਦ ਦੇਖ ਮੇਰਾ ਪੰਜ ਫੁੱਟ ਛੇ ਇੰਚ ਕੱਦ ਆ, ਮੰਨ ਲਾ ਲੱਕ ਤੋਂ ਬੱਸੀ ਤਾਂ ਜਾਂਦੀ।
ਸਹੀ ਗੱਲ ਆ, ਬਾਈ ਦੇ ਬਾਈ ਦੇ ਕੱਛ ਤੱਕ ਜਾਂਦੀ ਹੈ ਵੱਛੀ, ਤੇ ਖੜਨੀ ਖੁੜਨੀ ਵੱਛੀ ਦੀ, ਪਿੱਠ ਪੁੜਾ ਤੇ ਐ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਐਚ ਐਫ ਪਿਓਰ ਵੱਛੀ ਪੈਂਦੀ ਆ।
ਹਾਂ,
ਤੇ ਥਣ ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ। ਤੇ ਇਹਦੀ ਲੇਵਾ ਦੇਖ ਕੇ ਤਾਂ, ਵਹਿੜ ਦੇ ਥਣ ਥੁਣ ਦੇਖ ਕੇ ਤਾਂ ਐਂ ਲੱਗਦਾ ਗੱਭਣਾ ਚ ਪੈਂਦੀ ਆ ਝੋਲੀ, ਐ ਪੂਰੀ ਗੱਦੀ ਪੱਟੀ ਵੀ ਆ ਵੱਛੀ ਦੀ।
ਗੁਲਾਬੀ ਥਣ। ਹਾਂ, ਲੋਦੀ ਬਾਦੀ ਬਹੁਤ ਚੰਗੀ ਆ।
ਤੇ ਬਾਕੀ ਚੰਗੀ ਸੇਵਾ ਸੰਭਾਲਣਾ, ਫੀਡ ਫੂਡ ਦੁੱਧ ਦੁੱਧ ਪੀ ਕੇ ਕਿਸੇ ਵੀਰ ਦੇ ਭਰਾ ਦੀ ਪਾਲੀ ਵੀ ਆ।
ਐ ਨਹੀਂ ਕੋਈ ਮੰਨ ਲਾ ਜਿਵੇਂ ਲਿੱਸੀ ਜਿਹਾ ਵੀ ਗਿੱਟੇ ਜਿਹੇ ਭਿੜ ਕੇ ਇਧਰੋਂ ਦੇ
ਹਾਂ ਸਹੀ ਗੱਲ ਆ, ਘੋੜੀ ਵਰਗੀ ਆ। ਦੇਖੋ ਬਾਈ ਤੋਰਾ ਤਾਰਾ ਐਨ ਪੂਰਾ ਉਹ ਆ ਤੇ ਪੂਰੇ ਕੱਦ ਕਾਠ ਦੀ ਹੈ ਤੇ ਖੁੱਲੇ ਹੱਡ ਪੈਰਾਂ ਦੀ ਵੱਛੀ ਆ।
ਤੋਰਾ ਤਾਰਾ ਦਿਖਾ ਦੇ।
ਚੰਗੀ ਗਾਂ ਬਣੂਗੀ, ਚੰਗੀ ਵਹਿੜ ਤਿਆਰ ਹੋਊਗੀ। ਦੋਨੇ ਨਾਗਾ, ਦੋ ਨਾਗਾ ਬਾਈ ਕੋਲੇ ਤੇ ਦੋਨੇ ਪੂਰੇ ਟੌਪ ਦੇ, ਇੱਕ ਜਰਸੀ ਬਰੀਡ ਚ ਪੈਂਦੀ ਆ ਤੇ ਇੱਕ ਹੈਗੀ ਆ ਐਚ ਐਫ। ਸਾਢੇ ਦਸ ਮਹੀਨੇ ਦੀ ਉਮਰ ਹੈ ਤੇ ਪਿਓਰ ਕੱਚੀ ਖੀਰੀ ਆ, ਦੰਦਾਂ 'ਚ ਵਿਰਲ ਵੀ ਨਹੀਂ ਪਾਈ ਵੱਛੀ ਨੇ ਤੇ ਖੀਰੀ ਖੀਰੀ ਨੇ ਟੀਕਾ ਲੈ ਲੈਣਾ।
ਤੇ ਬਾਈ ਫਿਰ ਇਹਨਾਂ ਦੇ ਜੋੜੇ ਦਾ ਡਿਮਾਂਡ ਆਪਾਂ ਚਾਲੀ ਹਜ਼ਾਰ ਰੁਪਈਆ ਕਰਦੇ।
ਚਾਲੀ ਹਜ਼ਾਰ, ਉਹਦੇ ਵਿੱਚੋਂ ਤੇਰੀ ਵੀਡੀਓ ਦੇਖ ਕੇ ਉਹ ਆਉਂਦਾ ਕੋਈ ਬੰਦਾ, ਆਪਾਂ ਹਜ਼ਾਰ ਰੁਪਇਆ ਛੋੜ ਕਰ ਰਹੇ, ਕੋਈ ਬਾਹਲੀ ਉਹ ਨਹੀਂ ਕਰ ਰਿਹਾ, ਤਾੜੀ ਨਹੀਂ ਕਰ ਰਿਹਾ, ਆਫਰ ਹੀ ਲਾਇਆ।
ਠੀਕ ਹੈ, ਠੀਕ ਆ। ਭਰਾ ਨੇ ਅੱਜ ਆਫਰ ਹੀ ਲਾਇਆ। ਅੱਜ ਵੀਰ ਕੋਲੇ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ ਤੇ ਬਾਈ ਕਹਿੰਦਾ ਤੇਰੀ ਵੀਡੀਓ ਦੇ ਉੱਤੇ ਆਫਰ ਹੀ ਆ। ਇੱਕ ਤਾਂ ਜੋੜੇ ਦਾ ਮੁੱਲ ਆ ਜਿਹੜਾ ਚਾਲੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਹਜ਼ਾਰ ਰੁਪਈਆ ਆਪਾਂ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤੇ ਬਾਈ ਕਹਿੰਦਾ ਆਪਾਂ ਛੋੜ ਕਰਾਂਗੇ, ਘਰੇ ਆਏ ਗਏ ਦਾ ਮਾਨਤਾਨ ਕਰਾਂਗੇ। ਬਾਕੀ ਅੱਗੇ ਵਾਸਤੇ ਵੀ ਬਾਈ ਕਹਿੰਦਾ ਆਪਾਂ ਕੰਮ ਲੰਮਾ ਟਾਈਮ ਕਰਨਾ ਹੈ ਨਾ। ਬਾਈ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਲੰਮਾ ਟਾਈਮ ਕਰਨਾ ਕੋਈ ਹੋ ਗਏ ਬਾਈ ਮੰਨ ਲਾ ਪੰਜ ਪੰਜ ਛੇ ਮਹੀਨੇ।
ਪੰਜ ਛੇ ਮਹੀਨੇ ਹੋ ਗਏ। ਠੀਕ ਆ। ਬਾਈ ਕਹਿੰਦਾ ਵੀ ਆਪਾਂ ਗਾਹਕ ਹੀ ਨਾਲ ਬਣਾਉਣੇ ਆ ਤੇ ਚੰਗੇ ਪਸ਼ੂ ਆ ਬਾਈ ਕੋਲੇ ਦੋਨੇ। ਤੇ ਜਿਹੜੇ ਕਿਸੇ ਵੀਰ ਭਰਾ ਦੇ ਕੋਈ ਵੀ ਬਹੁਤ ਸੋਹਣੀ ਪਿੱਠ ਪੁੜਾ ਬਾਈ, ਸਹੀ ਗੱਲ ਆ, ਲੱਤ ਲੁੱਤ ਦੀ ਖੜਨੀ ਖੁੜਨੀ ਬਹੁਤ ਵਧੀਆ।
ਬੱਸੀ ਦਾ ਤੂੰ ਸਟਰਕਚਰ ਦਿਖਾ, ਪਿੱਠ ਪੁੜਾ ਇੱਥੋਂ ਲੈਂਥ ਲੁੰਥ ਬੱਸੀ ਦੇ, ਐ ਨਹੀਂ ਕੋਈ ਛੋਟੀ ਆ, ਮੰਨ ਲਾ ਉੱਚੀਆਂ ਲੱਤਾਂ।
ਹਾਂ, ਬਾਕੀ ਉੱਪਰੋਂ ਵੀ ਸਟੇਟ ਆ, ਕੋਈ ਢੂਈ ਐ ਨਹੀਂ ਕੋਈ ਢੂਈ ਚੱਕਦੀ ਆ।
ਹਾਂ, ਕੰਨ ਕੁੰਨ ਦੇ, ਕੋਈ ਐ ਨਹੀਂ ਵੱਡਾ ਕੰਨ ਆ, ਛੋਟਾ ਕੰਨ ਆ।
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਨਿੱਕਾ ਗੋਲ ਕੰਨ ਹੈ ਤੇ ਚੰਗੀ ਵਹਿੜ ਤਿਆਰ ਹੋਊਗੀ। ਬਹੁਤ ਸੋਹਣੇ ਪਿੱਠ ਪੁੜੇ ਦੀ ਵੱਛੀ ਆ।
ਆਪਾਂ ਬੱਸੀ ਜਿਹਨੇ ਲੈਣੀ ਹੋਈ ਨਾ ਬੰਦੇ ਨੇ ਆਪ ਹੀ ਪਰਖ ਨਾਲ ਦੇਖ ਕੇ ਲੈ ਲੈਣੀ ਆ, ਪਹਿਲੇ ਫੋਨ ਤੇ ਬੱਸੀ ਦੇ ਦਿਆਂਗੇ ਆਪਾਂ।
ਸਹੀ ਗੱਲ ਆ ਬਾਈ, ਚਮਕ ਦਮਕੀ ਦੱਸਦੀ ਆ ਵੱਛੀ ਦੀ ਵੀ ਬਹੁਤ ਵਧੀਆ ਚੰਗੀ ਨਸਲ ਦੀ ਆ।
ਹਾਂ ਹਾਂਜੀ, ਕੋਈ ਜੋੜਾ ਲੈਂਦਾ ਜੋੜੇ ਚੋਂ ਫੁੱਲ ਮਾਨਦਾਨ ਕਰ ਦਾਂਗੇ।
ਜੋੜੇ ਦੇ ਵਿੱਚੋਂ ਫੁੱਲ ਮਾਨਤਾਨ ਕਰ ਦਾਂਗੇ। ਠੀਕ ਹੈ। ਜੇ ਕਿਸੇ ਦੇ ਕੋਈ ਕੱਲੀ ਕੱਲੀ ਬਾਈ ਬਹਿੰਦਾ ਤੇ ਉਹ ਬਾਈ ਦੇ ਨਾਲ ਫੋਨ ਦੇ ਉੱਤੇ ਹਾਂ ਸੰਪਰਕ ਕਰ ਲਿਓ।
ਉਹ ਬਾਈ ਨਾਲ ਫੋਨ ਫੋਨ ਤੇ ਗੱਲ
ਤੇ ਬਾਈ ਕਹਿੰਦਾ ਵੀ ਆਪਾਂ ਕੋਈ ਗੱਲ ਨਹੀਂ, ਵੱਛੀਆਂ ਦੇ ਕੇ ਹੀ ਤੋਰਾਂਗੇ, ਹਰੇਕ ਭਰਾ ਦਾ ਮਾਨਤਾਨ ਰੱਖਿਆ ਜਾਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਜਰਸੀ ਬਰੀਡ ਦੇ ਵਿੱਚ ਪੈਂਦੀ, ਬਹੁਤ ਸੋਹਣੀ ਚੰਗੇ ਵਜਨ ਵਾਲੀ ਵੱਛੀ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਦੇਖੋ ਬਾਰ-ਬਾਰ ਕੈਮਰਾ ਇਹਨਾਂ ਤੇ ਹੀ ਜਾਂਦਾ ਤੇ ਫੇਸ ਕੁਆਲਿਟੀ ਕਰੋ ਚੈੱਕ।
ਆਪਣੀ ਖੁੱਲੀ ਜਰਸੀ ਵੀ ਦਿਖਾ ਦੇ, ਨਗੀਨੇ ਹੀ ਆ ਇੱਕ ਤਰ੍ਹਾਂ ਦਾ ਮੰਨ
ਬਾਕੀ ਖੜਨੀ ਖੁੜਨੀ ਉੱਪਰੋਂ ਸਟੇਟ ਆ, ਕੋਈ ਢੂਈਆਂ ਢਾਈਆਂ ਕੋਈ ਐ ਨਹੀਂ ਕੋਈ ਚੱਕਦੀਆਂ ਜਮ ਬਿਲਕੁਲ ਉਹ ਆ।
ਭਿੱਜਲ ਜੀ ਨਹੀਂ ਬੱਸੀ, ਤੂੰ ਐ ਦੇਖ ਪੇਟੀ ਪੁੱਟੀ ਦੇਖ ਬੱਸੀ ਦੀ।
ਹਾਂ ਸਹੀ ਗੱਲ ਆ, ਪੇਟਾ ਪੂਟਾ ਬਹੁਤ ਆ, ਜਾਣੀ ਕਿ ਖੁਰਾਕ ਖਾ ਕੇ ਹਜਮ ਕਰਨ ਵਾਲੀ ਵੱਛੀ ਹੈ ਇਹ ਵੀ।
ਹਾਂ, ਇਥੋਂ ਲੈਂਥ ਲੂੰਥ ਦਿਖਾ ਬੱਸੀ ਦੀ, ਜਰਸੀ ਦੀ ਵੀ ਪਿੱਠ ਪੁੜਾ ਦੇ ਬੱਸੀ ਦਾ ਕਿੰਨਾ ਚੰਗਾ।
ਹਾਂ, ਲੈਂਥ ਬਹੁਤ ਸੋਹਣੀ, ਪਿੱਠ ਪੁੜਿਆਂ ਦੀ ਬਣਾਵਟ ਬਹੁਤ ਚੰਗੀ ਆ। ਬਾਕੀ ਥਣ ਆਪਾਂ ਦੁਬਾਰਾ ਫੇਰ ਵਿਖਾ ਦਿੰਦੇ ਆ ਮਾੜੇ ਹੱਥ ਚਾਰ ਹੀ ਥਣ ਤੇ ਮੋਟੇ ਮੋਟੇ ਥਣ ਆ।
ਚਾਰ ਥਣ ਆ ਇਹਦੇ, ਕੋਈ ਫੋੜ ਸਾਂਗ ਨਹੀਂ, ਜਿਹੜੀ ਗੱਲ ਹੋਊ ਤੇ ਫੋਨ ਤੇ ਦੱਸਾਂਗੇ।
ਬਾਈ ਕਹਿੰਦਾ ਵੀ ਜੇ ਕੋਈ ਗੱਲਬਾਤ ਹੋਈ ਤੇ ਆਪਾਂ ਦੱਸਾਂਗੇ ਭਰਾਵਾਂ ਨੂੰ, ਕੋਈ ਆਪਾਂ ਕਿਸੇ ਵੀ ਗੱਲ ਦਾ ਓਹਲਾ ਨਹੀਂ ਰੱਖਦੇ।
ਹੂੰ
ਬਹੁਤ ਸੋਹਣੀਆਂ ਵੱਛੀਆਂ ਤੇ ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਆ ਅਗਲੀ ਨਵੀਂ ਵੀਡੀਓ ਦੇ ਵਿੱਚ। ਆਪਾਂ ਨੰਬਰ ਬਾਈ ਦਾ ਆਪਾਂ ਫੇਰ ਦੁਬਾਰਾ ਬੁਲਾ ਦਿੰਦੇ ਹਾਂ। ਬਾਈ ਨੰਬਰ ਦੱਸੋ ਜੀ ਦੁਬਾਰਾ।
ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਹਾਂਜੀ, ਠੀਕ ਹੈ ਜੀ। ਬਾਈ ਦੇ ਨੰਬਰ ਸਕਰੀਨ ਦੇ ਉੱਤੇ ਚੱਲਦਾ ਹੋਊਗਾ ਤੇ ਬਾਈ ਦੇ ਨਾਲ ਬਣ ਕਰ ਲਿਓ ਗੱਲਬਾਤ। ਜਿਹੜੇ ਵੀ ਵੀਰ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਤੇ ਆਪਦੀ ਤਸੱਲੀ ਬਖਸ਼ ਕਰਕੇ ਤੇ ਨਾ ਖਰੀਦ ਸਕਦਾ। ਮਿਲਦੇ ਆ ਅਗਲੀ ਨਵੀਂ ਵੀਡੀਓ ਦੇ ਵਿੱਚ।
ਬਾਕੀ ਹੋਰ ਗੱਲ ਆ ਬੱਸੀ ਆਪਾਂ ਤੀਹ ਤੀਹ ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ ਜੇ ਕੋਈ ਬੰਦਾ ਜੋੜਾ ਮੰਗਾਉਂਦਾ।
ਹਾਂਜੀ, ਪਹੁੰਚ ਵੀ ਕਰ ਦਾਂਗੇ। ਬਾਈ ਨੇ ਆਫਰ ਦੇਖੋ ਜੀ ਹੋਰ ਲਾਇਆ। ਬਾਈ ਕਹਿੰਦਾ ਵੀ ਆਪਾਂ ਤੀਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ, ਕੋਈ ਵੀ ਜੇ ਕੋਈ ਜੇ ਕੋਈ ਜੋੜਾ ਮੰਗਾਉਂਦਾ ਤੇ ਤੀਹ ਕਿਲੋਮੀਟਰ ਤੱਕ ਬਾਈ ਕਹਿੰਦਾ ਵੀ ਆਪਾਂ ਕਿਰਾਇਆ ਫ੍ਰੀ, ਕੋਈ ਵੀ ਉਹ ਨਹੀਂ ਪੈਸਾ ਨਹੀਂ, ਸਿੱਧਾ ਸੌਦਾ ਹੀ ਹੋਊਗਾ ਕਿੰਨੇ ਦਾ ਹੋ ਜੇ, ਜਾਣੀ ਕਿ ਤੁਹਾਡੇ ਨਾਲ ਗੱਲਬਾਤ ਫੋਨ ਦੇ ਉੱਤੇ ਕਰਕੇ ਤੇ ਹਾਂ ਹੋਊ ਜੋੜੇ ਦਾ ਪਹੁੰਚ ਹੋ ਜੂਗੀ ਜਾਣੀ ਕਿ ਤੀਹ ਕਿਲੋਮੀਟਰ ਤੱਕ।
ਹਾਂ, ਜੇ ਕੋਈ ਜੋੜਾ ਮੰਗਾਉਂਦਾ। ਹਾਂ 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 ਕਿੰਨੇ ਦਾ ਹੋਊ ਜੋੜੇ ਦਾ ਮੰਨ ਲਾ। ਹਾਂ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।